ਬਾਬਾ ਰਣਜੀਤ ਸਿੰਘ ਜੀ, ਤੁਹਾਨੂੰ ਬੇਨਤੀ ਹੈ, please you can start the again ਦੀਵਾਨ, ਪ੍ਰਚਾਰ, ਅੰਮ੍ਰਿਤ ਸੰਚਾਰ। ਜੇ ਬਾਬਾ ਜੀ ਨੇ ਆਪਣੀ ਜ਼ਿੰਦਗੀ ਲੇਖੇ ਲਾਈ ਹੈ, ਮੈਂ ਕਹਿੰਦਾ ਇੱਕ ਰਣਜੀਤ ਸਿੰਘ ਤੇ ਕੀ, ਪੂਰੇ ਸੰਸਾਰ 'ਚ ਬਾਬੇ ਰਣਜੀਤ ਸਿੰਘ ਵਰਗੇ ਹੋਣੇ ਚਾਹੀਦੇ ਨੇ। ਆ ਇੱਕ ਵਾਰੀ ਪਿੱਛੇ ਨਿਗਾਹ ਮਾਰ ਕੇ ਵੇਖੋ, ਇਹਦਾ ਮਤਲਬ ਇਹ ਹੈ ਤੁਹਾਨੂੰ ਨੀਲੀਆਂ, ਪੀਲੀਆਂ, ਚਿੱਟੀਆਂ ਦਸਤਾਰਾਂ ਨਜ਼ਰ ਆਉਂਦੀਆਂ ਪਈਆਂ ਨੇ, ਜਿੱਥੇ ਨਿਗਾਹ ਵੀ ਜਾ ਕੇ ਖਤਮ ਹੁੰਦੀ ਹੈ। ਇਹ ਕਿਹਦੀ ਦੇਣ ਹੈ? ਇਹ ਨੌਜਵਾਨਾਂ ਨੇ ਦਮਾਲੇ ਬੰਨ੍ਹੇ ਨੇ, ਕਿਹਦੀ ਦੇਣ ਹੈ? ਓਨਲੀ ਫਰੋਮ dhadrianwala। ਧੰਨ ਏ ਕਲਗੀਆਂ ਵਾਲਿਆ ਪਾਤਸ਼ਾਹ, ਐਸੀ ਥਾਪੜਾਂ ਦੇ ਕੇ ਤੂੰ ਬਾਬਾ ਰਣਜੀਤ ਸਿੰਘ ਨੂੰ ਭੇਜਿਆ। ਅਸੀਂ ਤੇ ਕਹਿੰਦੇ ਆ ਇਹਨਾਂ ਦਾ ਇੱਕ ਇੱਕ ਬੋਲ ਸਾਡੇ ਨੌਜਵਾਨਾਂ ਨੂੰ ਵਿੰਨ੍ਹਦਾ ਜਾਵੇ, ਉਹ ਅੰਮ੍ਰਿਤ ਛਕਦੇ ਜਾਣ।